ਸਰਹਿੰਦ ਨਹਿਰ ਨੂੰ ਪੱਕਾ ਕਰਨ ਦੇ ਮਾਮਲੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਅਤੇ ਲੋਕਾਂ ਨੇ ਪ੍ਰਸ਼ਾਸਨ ਅਧਿਕਾਰੀਆਂ ਦੇ ਵਾਅਦਾ ਖਿਲਾਫੀ ਦਾ ਦੋਸ਼ ਲਗਾਉਂਦਿਆਂ ਅੱਜ ਗੜ੍ਹੀ ਪੁਲ ਤੇ ਚੱਕਾ ਜਾਮ ਕਰ ਦਿੱਤਾ ਹੈ, ਜਿਸ ਕਾਰਨ ਰੋਪੜ ਤੇ ਲੁਧਿਆਣਾ ਅਤੇ ਖੰਨੇ ਤੋਂ ਨਵਾਂਸ਼ਹਿਰ ਮਾਰਗ ਵਾਲੀ ਆਵਾਜਾਈ ਠੱਪ ਹੋ ਗਈ ਹੈ। ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸੁਖਵਿੰਦਰ ਸਿੰਘ ਭੱਟੀਆਂ, ਹਰਦੀਪ ਸਿੰਘ ਗਿਆਸਪੁਰਾ, ਜੋਗਿੰਦਰ ਸਿੰਘ ਸੇ, ਅਕਾਲੀ ਦਲ ਦੇ ਮੁੱਖ ਸੇਵਾਦਾਰ ਪਰਮਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਅਧਿਕਾਰੀਆਂ ਨਾਲ ਹੋਈ ਮੀਟਿੰਗ ਵਿੱਚ ਉਹਨਾਂ ਵਾਅਦਾ ਕੀਤਾ ਸੀ ਕਿ ਨਹਿਰ ਨੂੰ ਪੱਕਾ ਨਹੀਂ ਕੀਤਾ ਜਾਵੇਗਾ ਅਤੇ ਨਹਿਰ ਨੂੰ ਚੌੜਾ ਕਰਨ ਲਈ ਮਿੱਟੀ ਦੀ ਜੋ ਪਟਾਈ ਹੋਵੇਗੀ, ਉਸ ਨੂੰ ਕਿਨਾਰਿਆਂ ਦੀ ਮਜ਼ਬੂਤੀ ਲਈ ਲਾਇਆ ਜਾਵੇਗਾ। ਉਕਤ ਆਗੂਆਂ ਨੇ ਕਿਹਾ ਕਿ ਪ੍ਰਸ਼ਾਸਨ ਅਧਿਕਾਰੀ ਅਤੇ ਨਹਿਰ ਪੱਕੀ ਕਰਨ ਵਾਲੇ ਠੇਕੇਦਾਰ ਦੀ ਮਿਲੀ ਭੁਗਤ ਨਾਲ ਨਹਿਰ ਦੀ ਮਿੱਟੀ ਪੁੱਟ ਕੇ ਬਾਹਰ ਭੇਜੀ ਜਾ ਰਹੀ ਹੈ, ਜਿਸ ਕਾਰਨ ਸੜਕ ਦੇ ਆਸ-ਪਾਸ ਦੇ ਖੇਤਾਂ ਨੂੰ ਖਤਰਾ ਖੜ੍ਹਾ ਹੋ ਸਕਦਾ ਅਤੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਉਹਨਾਂ ਕਿਹਾ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਲੋਕਾਂ ਵੱਲੋਂ ਗੜ੍ਹੀ ਪੁਲ ਤੇ ਪ੍ਰਸ਼ਾਸਨ ਅਧਿਕਾਰੀਆਂ ਦੇ ਵਾਅਦਾ ਖਿਲਾਫੀ ਵਿਰੁੱਧ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਉਕਤ ਆਗੂਆਂ ਨੇ ਕਿਹਾ ਕਿ ਅਜੇ ਤੱਕ ਉਹਨਾਂ ਨਾਲ ਗੱਲਬਾਤ ਲਈ ਕੋਈ ਵੀ ਅਧਿਕਾਰੀ ਨਹੀਂ ਆਇਆ ਅਤੇ ਚੱਕਾ ਜਾਮ ਰੋਸ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹੇਗਾ, ਜਦੋਂ ਤੱਕ ਇਸ ਮਸਲੇ ਦਾ ਹੱਲ ਨਹੀਂ ਹੋ ਜਾਂਦਾ। ਰੋਪੜ ਤੋਂ ਲੁਧਿਆਣਾ ਅਤੇ ਖੰਨੇ ਤੋਂ ਨਵਾਂਸ਼ਹਿਰ ਮਾਰਗ ਦੀ ਆਵਾਜਾਈ ਠੱਪ ਹੋਣ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਅਤੇ ਪੁਲਿਸ ਵੱਲੋਂ ਆਵਾਜਾਈ ਬਹਾਲ ਕਰਨ ਲਈ ਬਦਲਵੇਂ ਪ੍ਰਬੰਧ ਕੀਤੇ ਜਾ ਰਹੇ ਨੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਬੜੇ ਦੁੱਖ ਦੀ ਗੱਲ ਆ ਵੀ ਪਿੱਛੇ ਜਿਹੇ ਜਦੋਂ ਇਹ ਸੜਕ ਇੱਥੋਂ ਬੰਦ ਕੀਤੀ ਗਈ ਸੀ, ਉਦੋਂ ਕੁਝ ਕਮਿਟਮੈਂਟਾਂ ਹੋਈਆਂ ਸੀ ਪ੍ਰਸ਼ਾਸਨ ਦੀਆਂ ਨਹਿਰੀ ਮਹਿਕਮੇ ਨਾਲ ਬੈਠ ਕੇ। ਸੰਯੁਕਤ ਕਿਸਾਨ ਮੋਰਚੇ ਦੇ ਸਮੂਹ ਆਗੂ ਸਾਹਿਬਾਨ ਸਨ ਤੇ ਵਿੱਚ ਹੋਰ ਵੀ ਪਤਵੰਤੇ ਸੱਜਣ ਸ਼ਹਿਰ ਦੇ ਤੇ ਇਲਾਕੇ ਦੇ ਸਨ, ਜਿਨ੍ਹਾਂ ਦੇ ਸਾਹਮਣੇ ਇਹ ਫੈਸਲਾ ਕੀਤਾ ਗਿਆ ਸੀ। ਇੱਕ ਤਾਂ ਪਹਿਲੀ ਗੱਲ ਸੀ ਵੀ ਇਹ ਨਹਿਰ ਪੱਕੀ ਨਹੀਂ ਕਰਨੀ। ਦੂਸਰਾ ਇਹ ਗੱਲ ਸੀ ਵੀ ਇਹਦੇ ਵਿੱਚੋਂ ਬਿਲਕੁਲ ਵੀ ਮਾਈਨਿੰਗ ਨਹੀਂ ਕੀਤੀ ਜਾਊ, ਜਿਹੜੀ ਮਿੱਟੀ ਵਿੱਚੋਂ ਚੌੜੀ ਕਰਨ ਦੇ ਆਊਗੀ, ਉਹ ਸਾਈਡ ਦੇ ਦਰਖਤਾਂ ਤੇ ਲਾ ਦਿੱਤੀ ਜਾਊਗੀ। ਪਰ ਦੇਖਣ ਚ ਆਇਆ ਵੀ ਜਿਹੜੀ ਮਿੱਟੀ ਦਾ ਨਜਾਇਜ਼ ਮਾਈਨਿੰਗ ਦਾ ਕੰਮ ਆ, ਵਿੱਚੋਂ ਇਹਦੇ ਭਰਤ ਲਈ ਟਰਾਲੀਆਂ, ਟਿੱਪਰ ਕੱਢੇ ਜਾ ਰਹੇ ਨੇ ਸ਼ਰੇਆਮ। ਸਾਈਡਾਂ ਤੱਕ ਬਿਲਕੁਲ ਦਰਖਤਾਂ ਦੇ ਜੜ੍ਹਾਂ ਤੱਕ 20-20 ਫੁੱਟ ਤੱਕ ਦਾ ਉਹਨਾਂ ਨੇ ਜਿਹੜਾ ਪੱਟਤਾ, ਜਿਹਦਾ ਡਾਇਰੈਕਟ ਨੁਕਸਾਨ ਆ ਵਾਤਾਵਰਣ ਨੂੰ ਵੀ ਹੋਣਾ ਤੇ ਆਉਣ ਵਾਲੇ ਸਮੇਂ 'ਚ ਇਹ ਸੜਕ ਜਿਹਤੇ ਆਪਾਂ ਖੜ੍ਹੇ ਆ, ਇਹਨੂੰ ਨੁਕਸਾਨ ਵੀ ਹੋਣਾ। ਤੇ ਅਲਟੀਮੇਟਲੀ ਜੋ ਕਮਿਟਮੈਂਟ ਲਿਖ ਕੇ ਕੀਤੀ ਗਈ ਸੀ, ਉਹਦੇ ਖਿਲਾਫ ਜੋ ਇਹ ਨਹਿਰੀ ਮਹਿਕਮੇ ਦੇ ਸਮੂਹ ਅਧਿਕਾਰੀ ਕੰਮ ਕਰ ਰਹੇ ਨੇ, ਉਸ ਦੇ ਖਿਲਾਫ ਅੱਜ ਇਹ ਫੇਰ ਦੁਬਾਰਾ ਧਰਨਾ ਲੱਗਿਆ। ਮੈਂ ਮਾਫੀ ਵੀ ਮੰਗਦਾ ਸਮੂਹ ਰਾਹਗੀਰਾਂ ਤੋਂ, ਜਿਨ੍ਹਾਂ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਪ੍ਰੋਬਲਮ ਇਹ ਹੁੰਦੀ ਆ ਵੀ ਜਦੋਂ ਪ੍ਰਸ਼ਾਸਨ ਨੇ ਆਪਣੀ ਲਿਖਤੀ ਤੋਂ ਭੱਜ ਜਾਵੇ, ਫਿਰ ਹੱਲ ਕੋਈ ਨਹੀਂ ਰਹਿ ਜਾਂਦਾ। ਫਿਰ ਇਹੀ ਆ ਵੀ ਇੰਨੀ ਠੰਡ ਦੇ ਵਿੱਚ ਆ ਵਿਚਾਰੇ ਸਾਰੇ ਕਿਸਾਨ ਸੜਕਾਂ ਤੇ ਬੈਠੇ ਆ, ਕਿਉਂਕਿ ਇਹ ਨਸਲਾਂ ਦਾ, ਆਉਣ ਵਾਲੀਆਂ ਪੀੜ੍ਹੀਆਂ ਦਾ ਤੇ ਸਾਡੇ ਪਾਣੀ ਦਾ ਮਸਲਾ।
ਤੁਸੀਂ ਖੁਦ ਉਸ ਮੀਟਿੰਗ ਵਿੱਚ ਹਾਜ਼ਰ ਸੀਗੇ, ਕੀ ਲੱਗਦਾ ਵੀ ਪ੍ਰਸ਼ਾਸਨ ਦੀ ਕੋਈ ਢਿੱਲ ਮੁੱਠ ਰਹੀ ਹੈ ਜਾਂ ਫਿਰ ਪ੍ਰਸ਼ਾਸਨ ਨਾਲ ਰਲਿਆ ਹੋਇਆ?
ਦੇਖੋ, ਜਿਹੜੀ ਇਹ ਹੁਣ ਤੱਕ ਜੋ ਗੱਲਾਂ ਸਾਹਮਣੇ ਆਈਆਂ ਨੇ, ਉਹਦੇ ਵਿੱਚ ਇੱਕੋ ਲੱਗਦਾ ਵੀ ਜਿਹੜੇ ਬੰਦੇ ਅੰਦਰ ਨਹਿਰ ਦੀ ਸਫਾਈ ਦਾ, ਜਿਨ੍ਹਾਂ ਨੂੰ ਚੌੜਾ ਕਰਨ ਦਾ ਕੰਮ ਦਿੱਤਾ ਗਿਆ, ਠੇਕੇਦਾਰ ਤੋਂ ਲੈ ਕੇ ਨਹਿਰੀ ਮਹਿਕਮੇ ਦੇ ਸਾਰੇ ਬੰਦੇ ਵਿੱਚ ਰਲੇ ਹੋਏ ਨੇ, ਕਿਉਂਕਿ ਉਸ ਦਿਨ ਵੀ ਇਹ ਗੱਲ ਕੀਤੀ ਗਈ ਸੀ ਵੀ ਕੁਝ ਵਿੱਚੋਂ ਨਜਾਇਜ਼ ਟਿੱਪਰ ਤੇ ਟਰਾਲੀਆਂ ਭਰੀਆਂ ਜਾ ਰਹੀਆਂ ਨੇ, ਜਿਹਦਾ ਸਾਨੂੰ ਚੀਫ ਸਾਹਿਬ ਨੇ ਆਪ ਇਹ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਸਾਰਿਆਂ ਨਾਲ ਸਖਤੀ ਕਰਦੇ ਹਾਂ ਤੇ ਇੱਥੇ ਜਿੰਨੇ ਵੀ ਮਹਿਕਮੇ ਦੇ ਬੰਦੇ ਨੇ ਉਹਨਾਂ ਦੀ ਵੀ ਸ਼ਿਕਾਇਤ ਉੱਤੇ ਤੱਕ ਕਰਾਂਗੇ, ਤਾਂ ਕਿ ਇੱਕ ਵੀ ਜੋ ਇਹਦੇ ਵਿੱਚੋਂ ਟਰਾਲੀ ਕਿਸੇ ਪਾਸੇ ਨਾ ਕੱਢੀ ਜਾ ਸਕੇ। ਫਿਰ ਵੀ ਜੇ ਕੰਮ ਚੱਲ ਰਿਹਾ, ਇਹ ਮਿਲੀ ਭੁਗਤ ਦੇ ਬਿਨਾਂ ਨਹੀਂ ਚੱਲ ਸਕਦਾ।
ਮੇਰਾ ਨਾਮ ਸਰਦਾਰ ਜੋਗਿੰਦਰ ਸਿੰਘ ਸੇ ਜੀ, ਐਕਸ ਚੇਅਰਮੈਨ ਮਾਰਕੀਟ ਕਮੇਟੀ ਸਮਰਾਲਾ। ਮੈਂ ਇੱਕ ਕਿਸਾਨ ਹੋਣ ਦੇ ਨਾਤੇ ਅੱਜ ਇਸ ਸੰਘਰਸ਼ ਦੇ ਵਿੱਚ ਕੁੱਦਿਆ, ਕਿਉਂਕਿ ਕੁਝ ਦਿਨ ਪਹਿਲਾਂ ਇੱਥੇ ਧਰਨੇ ਲਾਏ ਗਏ ਸੀ 2 ਦਿਨ ਵਾਸਤੇ, ਕਿਉਂਕਿ ਨਹਿਰ ਪੱਕੀ ਹੋਣ ਦੀ ਪ੍ਰਪੋਜ਼ਲ ਆਈ ਸੀ ਸਰਕਾਰ ਦੀ। ਅਸੀਂ ਸਾਰਿਆਂ ਨੇ ਉਹਦਾ ਵਿਰੋਧ ਕੀਤਾ, ਕਿਉਂਕਿ ਪਾਣੀ ਦੀ ਜਿਹੜੀ ਸੀਪੇਜ ਹੈ ਤੇ ਉਹਦੇ ਨਾਲ ਘਟ ਜਾਂਦੀ ਹੈ ਬਹੁਤ। ਚਲੋ ਖੈਰ, ਸਮਝੌਤੇ ਦੇ ਵਿੱਚ ਇਹ ਗੱਲ ਹੋਈ ਕਿ ਨਹਿਰ ਪੱਕੀ ਨਹੀਂ ਕੀਤੀ ਜਾਊਗੀ, ਸਿਰਫ 10-10 ਫੁੱਟ ਦੋਨੋਂ ਪਾਸੇ ਚੌੜਾ ਕੀਤਾ ਜਾਊਗਾ। ਔਰ ਉਹ ਜਿਹੜੀ ਮਿੱਟੀ ਪੱਟਦੇ 10 ਫੁੱਟ ਦੀ, ਅਸੀਂ ਉਹ ਕਿਹਾ ਸੀ ਬਾਹਰ ਨਾ ਲਿਜਾਈਏ, ਢੋਈ ਨਾ ਜਾਵੇ, ਵਿੱਚ ਹੀ ਨਾ ਜਾਵੇ। ਉਹ ਠੇਕੇਦਾਰ ਨੂੰ ਕਹੋ ਕਿ ਮਿੱਟੀ ਪੱਟ ਕੇ ਨਾਲ ਹੀ ਨਹਿਰ ਦਾ ਕੰਢਾ ਸੜਕ ਵਾਲਾ ਪਾਸਾ ਮਜ਼ਬੂਤ ਕਰੇ, ਤਾਂ ਕਿ ਕੱਲ੍ਹ ਨੂੰ ਕੋਈ ਰੋਡ ਦੀ ਗੱਡੀ ਐਕਸੀਡੈਂਟ ਹੋ ਕੇ ਵਿੱਚ ਨਾ ਗਿਰੇ। ਤੇ ਲੇਕਿਨ ਇਹਨਾਂ ਨੇ ਹੁਣ ਕੀ ਕੀਤਾ, ਸਮਝੌਤਾ ਲਿਖਤੀ ਰੂਪ ਕਰਨ ਦੇ ਵਿੱਚ, ਉਸ ਸਮਝੌਤੇ ਦੇ ਵਿੱਚ SDM Samrala, SDO irrigation, XEN irrigation, SE irrigation ਤੇ ਚੀਫ ਇੰਜੀਨੀਅਰ ਸੀਗਾ, ਸਾਰਿਆਂ ਦਾ ਲਿਖਤੀ ਸਮਝੌਤਾ ਹੋਇਆ ਔਰ ਕੰਮ ਚੱਲਿਆ 2 ਦਿਨ। ਉਸ ਤੋਂ ਬਾਅਦ ਇਹਨੇ ਫਿਰ ਉਹੀ ਚੋਰ ਮੋਰੀਆਂ ਰਾਹੀਂ ਉਹ ਕੰਮ ਸ਼ੁਰੂ ਕਰਤਾ, ਰੇਤਾ ਵੇਚਣਾ ਸ਼ੁਰੂ ਕਰਤਾ, ਰਾਤਾਂ ਨੂੰ ਟਿੱਪਰ ਭਰਨੇ ਸ਼ੁਰੂ ਕਰਤੇ ਔਰ ਜਿਹੜੇ ਵੱਡੇ ਦਰਖਤ ਨੇ, ਵੱਡੇ 20-30 ਸਾਲ ਦੇ ਖੜੇ ਨੇ, ਉਹ ਪੱਟ ਕੇ ਇਹਨਾਂ ਨੇ ਵਿੱਚ ਦੱਬਣੇ ਸ਼ੁਰੂ ਕਰਤੇ ਹੁਣ। ਔਰ ਨਹਿਰ ਦਾ ਕੰਢਾ ਕਮਜ਼ੋਰ ਹੋ ਗਿਆ, ਉਹ ਸੜਕ ਨੂੰ ਵੀ ਖਤਰਾ ਪੈਦਾ ਹੋ ਗਿਆ। ਤੋ ਇਸ ਕਰਕੇ ਅੱਜ ਅਸੀਂ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੈ, ਉਹਦੇ ਖਿਲਾਫ ਅੱਜ ਫਿਰ ਕਿਸਾਨ ਇਕੱਠੇ ਹੋ ਕੇ ਆਏ ਨੇ ਕਿ ਆਪਣੇ ਜ਼ਬਾਨ ਜੋ ਕੀਤੀ ਹੈ, ਵਾਅਦਾ ਕੀਤਾ ਰਿਟਨ, ਉਹ ਤੇ ਪੂਰੇ ਉਤਰੋ। ਲੇਕਿਨ ਇਹ ਮਤਲਬ ਸਮਝਦੇ ਆ ਵੀ ਨੀਅਤ ਮਾੜੀ ਹੈ ਇਹਨਾਂ ਦੀ। ਠੇਕੇਦਾਰ ਪੈਸੇ ਕਮਾਉਣਾ ਚਾਹੁੰਦਾ ਇਸ ਧੰਦੇ ਦੇ ਵਿੱਚੋਂ ਤੇ ਸਰਕਾਰ ਅੱਖਾਂ ਮੀਚ ਕੇ ਦੇਖ ਰਹੀ ਆ। ਬਣਦਾ ਇਹ ਸੀ ਉਦੋਂ ਐਸਡੀਐਮ ਜਾਂ ਤਹਿਸੀਲਦਾਰ ਜਾਂ ਉੱਥੇ ਡਿਪਟੀ ਸਾਹਿਬ ਜਾਂਦੇ, ਉਹਨਾਂ ਰੋਕਦੇ, ਕਿਉਂਕਿ ਕੱਲ੍ਹ ਦਾ ਹੀ ਚਰਚਾ ਚੱਲਦੀ ਹੈ ਕਿ ਰੋਕੋ ਇਹਨਾਂ ਨੂੰ। ਔਰ ਅੱਜ ਰਾਤ ਵੀ ਇਹਨਾਂ ਨੇ ਟਿੱਪਰ ਭਰ ਕੇ ਵੇਚੇ ਆ। ਸੋ ਇਸ ਕਰਕੇ ਅੱਜ ਅਸੀਂ ਮਜਬੂਰਨ ਇਹ ਰੋਡ ਬੰਦ ਕੀਤਾ ਹੈ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਭਾਈਚਾਰਾ, ਆਮ ਲੋਕ, ਰਸਤੇ ਰਾਹਗੀਰ ਤੰਗ ਹੋਣ, ਕਿਉਂਕਿ ਇੱਕ ਸਰਦੀ ਬਹੁਤ ਹੈ, ਬੱਚੇ ਦੇ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਹਸਪਤਾਲ ਜਾਣਾ ਹੈ, ਪਰ ਮਜਬੂਰੀ ਹੈ ਕਿਉਂਕਿ ਸਰਕਾਰ, ਜਿੰਨਾ ਚਿਰ ਸਰਕਾਰ ਦੇ ਧੌਣ ਤੇ ਗੋਡਾ ਨਹੀਂ, ਸਰਕਾਰ ਇਹਨੂੰ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਹੁੰਦੀ। ਇਹ ਪ੍ਰਸ਼ਾਸਨ ਤਾਂ ਜੀ ਫੈਸਲਾ ਕਰਕੇ ਚਲੇ ਗਿਆ, ਐਸਡੀਐਮ ਸਾਹਿਬ ਨੇ ਮੁੜ ਕੇ ਗੇੜਾ ਨਹੀਂ ਮਾਰਿਆ, ਜਿਹੜੇ ਚੀਫ ਇੰਜੀਨੀਅਰ ਵਗੈਰਾ ਨੇ ਉਹ ਵੀ ਚਲੇ ਗਏ।
ਤੁਹਾਡੀ ਕੱਲ੍ਹ ਦੀ ਜਾਂ ਪਰਸੋਂ ਦੀ ਇਹ ਗੱਲਾਂ ਹੋ ਰਹੀਆਂ, ਪਰਸੋਂ ਦੀ ਕੋਈ ਗੱਲ ਕਿਸੇ ਨਾਲ ਹੋਈ ਨਹੀਂ ਕਿ ਪ੍ਰਸ਼ਾਸਨ ਨਾਲ, ਐਸਡੀਐਮ ਜਾਂ ਕਿਸੇ ਹੋਰ ਲੀਡਰ ਉਹਦੇ ਨਾਲ?
ਨਹੀਂ, ਕੱਲ੍ਹ ਵੀਡੀਓ ਪਾਈਆਂ ਵੀ ਸਾਰੇ ਭੇਜੇ ਨੇ ਅਫਸਰਾਂ ਨੂੰ, ਕਿਸੇ ਨੇ ਕੋਈ ਦਾ ਰਿਸਪੌਂਸ ਨਹੀਂ ਦਿੱਤਾ ਹੈਗਾ। ਹੁਣ ਜਦੋਂ ਕੋਈ ਹੱਲ ਨਹੀਂ ਹੁੰਦਾ, ਫਿਰ ਆਮ ਇਹ ਗੱਲ ਪੈਦਾ ਹੋਏਗੀ ਕਿ ਮਿਲੀ ਭੁਗਤ ਹੈ।
ਸਿੰਘ ਬੀਕੇਯੂ ਰਾਜੇਵਾਲ, ਮੀਤ ਪ੍ਰਧਾਨ ਪੰਜਾਬ। ਜੋ ਅੱਜ ਅਸੀਂ ਆਹ ਉਰੇ ਪ੍ਰੋਟੈਸਟ ਕਰ ਰਹੇ ਹਾਂ, ਜੋ ਪਿਛਲੇ ਦਿਨੀ ਤੁਹਾਡੀ ਹਾਜ਼ਰੀ 'ਚ ਆਪਾਂ ਪ੍ਰਸ਼ਾਸਨ ਨਾਲ ਫੈਸਲਾ ਕੀਤਾ ਵੀ ਉਰੇ ਜਿਹੜੀ ਨਹਿਰ ਚੋਂ ਕੋਈ ਮਿੱਟੀ ਨਹੀਂ ਕੱਢ ਹੋਊਗੀ, ਜਿਹੜੀ ਮਿੱਟੀ ਕੱਢ ਹੋਊਗੀ ਉਹ ਨਹਿਰ ਦੇ ਕੰਢੇ ਤੇ ਰੱਖੋ, ਨਹਿਰ ਪੱਕੀ ਨਹੀਂ ਹੋਊ, ਨਾ ਸਾਈਡਾਂ ਨਾ ਥੱਲਿਓਂ। ਸਿਰਫ ਇੱਕ ਪੁਆਇੰਟ ਤੇ ਸਹਿਮਤੀ ਹੋਈ ਸੀ ਢੰਡਿਆਂ ਸਾਈਫਨ ਤੇ, ਵੀ ਢੰਡਿਆਂ ਵਾਲਾ ਸਾਈਫਨ 60-60 ਫੁੱਟ ਕੀਤਾ ਜਾਊ, ਹੋਰ ਕਿਤੇ ਕੰਮ ਕੋਈ ਚੱਲੂ ਨਹੀਂ। ਪਰ ਆਹ ਤੁਸੀਂ ਦੇਖਿਓ ਉੱਥੇ ਜਾ ਕੇ, ਕੱਲ੍ਹ ਤੁਸੀਂ ਦੇਖ ਕੇ ਆਏ ਹੋ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਵੀ ਆਪਣੀ ਨਿਗਾਹ ਰੱਖੀ ਇਸ ਚੀਜ਼ ਤੇ। ਤਾਂ ਇਹਨਾਂ ਨੇ ਕਿੰਨੀ ਮਿੱਟੀ ਉਹ ਪੱਟਤੀ ਤੇ ਕਿੰਨੇ ਬੂਟੇ ਪੱਟੇ ਗਏ। ਉਹ ਜਿੰਨੇ ਬੂਟੇ ਤੇ ਮਿੱਟੀ ਪੱਟੀ ਗਈ, ਹੁਣ ਕੱਲ੍ਹ ਦੇ ਇਹ ਉਸ ਮਿੱਟੀ ਨੂੰ ਉਹਦੇ ਨਾਲ ਲਾਉਣ ਲੱਗੇ ਹੋਏ ਨੇ, ਡਰਾਮਾ ਕਰਨ ਲੱਗੇ ਨੇ। ਤੇ ਉਸ ਵਾਸਤੇ ਅਸੀਂ ਅੱਜ ਆਹ ਉਰੇ ਪ੍ਰੋਟੈਸਟ ਕੀਤਾ। ਇਹਨਾਂ ਨੂੰ ਕਿਹਾ ਤੀ, ਅਫਸਰ ਸਾਹਿਬਾਨਾਂ ਨੂੰ ਸਾਰਿਆਂ ਨੂੰ, ਪ੍ਰਸ਼ਾਸਨ ਨਾਲ ਗੱਲ ਹੋਈ ਤੀ ਵੀ 11 ਵਜੇ ਅਸੀਂ ਆਹ ਕਰਾਂਗੇ। ਅਸੀਂ ਫੇਰ ਵੀ ਦੇਖ ਦੇਖ ਕੇ ਆ 11:30 ਵਜੇ ਸਾਨੂੰ ਆਹ ਜਿਹੜਾ ਰੋਡ ਬੰਦ ਕਰਨਾ ਪਿਆ। ਅਸੀਂ ਫੇਰ ਆਵਾਮ ਤੋਂ ਮਾਫੀ ਚਾਹੁੰਦੇ ਹਾਂ।
ਮੈਂ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਇਹ ਸਾਰੇ ਇਲਾਕੇ ਨੂੰ ਆਪਣੇ ਨੂੰ ਪਤਾ ਇਹ ਆਪਣੇ ਪਿਛਲੇ ਹਫਤੇ ਵੀ ਅਸੀਂ ਧਰਨਾ ਲਾਇਆ ਸੀ ਕਿ ਜਿਹੜਾ ਨਹਿਰ ਨੂੰ ਪੱਕਾ ਕਰਨ ਦਾ ਪ੍ਰੋਸੈਸ ਚੱਲ ਰਿਹਾ, ਉਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਆਪਣੇ ਨਹਿਰ ਮਹਿਕਮੇ ਦੇ ਚੀਫ ਸਾਹਿਬ ਤੇ ਐਕਸੀਅਨ ਸਾਹਿਬ ਤੇ ਬਾਕੀ ਆਪਣੇ ਸਮਰਾਲਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਤੈਅ ਕਰ ਲਿਆ ਗਿਆ ਸੀਗਾ ਵੀ ਜਿੰਨੇ ਆਪਣੇ ਪੁਲ ਨੇ ਉਹਨਾਂ ਦੇ ਨਾਲ ਹੀ 50-50 ਮੀਟਰ ਜਾਂ 20 ਮੀਟਰ ਜਿੰਨੀ ਵੀ ਜਗ੍ਹਾ ਪੱਕੀ ਕੀਤੀ ਜਾਊਗੀ, ਹੋਰ ਕਿਤੇ ਪੱਕੀ ਨਹੀਂ ਕੀਤੀ ਜਾਊਗੀ। ਜੇ ਮਿੱਟੀ ਜਿਹੜੀ ਵਿੱਚੋਂ ਨਹਿਰ ਦੇ ਕੱਢਣੀ ਆ, ਚੌੜੀ ਕਰਨੀ ਆ 5-7 ਫੁੱਟ, ਉਹ ਚੱਕ ਕੇ ਕੰਢੇ ਦੇ ਉੱਤੇ ਲਾਈ ਜਾਊਗੀ। ਪਰ ਉਹ ਤੋਂ ਬਿਨਾਂ ਪਰਸੋਂ ਨੂੰ ਜਦ ਸਾਨੂੰ ਲੋਕਾਂ ਤੋਂ ਪਤਾ ਲੱਗਣ ਲੱਗਿਆ ਬਈ ਇਹ ਟਿੱਪਰ ਭਰ ਭਰ ਕੇ ਤੇ ਟਰਾਲੀਆਂ ਭਰ ਭਰ ਕੇ ਇਹ ਆਪਣੀ ਵੇਚ ਰਹੇ ਨੇ, ਤਾਂ ਮੈਂ ਮੌਕੇ ਦੇ ਉੱਤੇ 7 ਵਜੇ ਅਸੀਂ ਉੱਥੇ ਪਹੁੰਚੇ ਆ ਲੋਕੇਸ਼ਨ ਦੇ ਉੱਤੇ, ਤਾਂ ਦੇਖਿਆ, ਸਾਨੂੰ ਦੇਖ ਕੇ ਇਹਨਾਂ ਨੇ ਟਿੱਪਰ ਵੀ ਪਰੇ ਲੈ ਗਏ ਤੇ ਟਰਾਲੀਆਂ ਵੀ ਭਜਾ ਕੇ ਲੈ ਗਏ। ਤੇ ਫਿਰ ਅਸੀਂ ਪੁਲਿਸ ਨੂੰ ਆਪਣਾ ਸੂਚਿਤ ਕੀਤਾ, SHO Samrala ਆਏ। ਜਿਹੜੀ ਆ ਜਿੰਨੇ ਆਪਣੇ ਪੁਰਾਤਨ ਦਰਖਤ ਨੇ, ਘੱਟੋ ਘੱਟ ਇਹ 70 ਸਾਲ ਪੁਰਾਣੇ ਨੇ ਮੇਰੇ ਹਿਸਾਬ ਨਾਲ, 70-80 ਸਾਲ। ਉਹਨਾਂ ਦੀ ਇਹਨਾਂ ਨੇ ਥੱਲੇ ਜਿਹੜੀ ਆਪਣੀ ਮੇਨ ਰੋਡ ਆ, ਇਹਦੇ ਨਾਲ ਤੱਕ ਇਹਨਾਂ ਨੇ ਜਿਹੜੀ ਆਪਣੀ ਇੱਕ ਸੇਫਟੀ ਆਪਣੀ ਤਾਰ ਲਾਈ ਹੁੰਦੀ ਹੈ ਸੇਫਟੀ ਦੇ ਲਈ ਵੀ ਉਹ ਗੱਡੀ ਪਾਣੀ 'ਚ ਨਾ ਚਲੇ ਜਾਵੇ, ਉਹ ਵੀ ਪੱਟ ਕੇ ਸਿੱਟਤੀ ਆ। ਇਹਨਾਂ ਨੇ ਨਜਾਇਜ਼ ਮਾਈਨਿੰਗ ਕਰੀ ਆ। ਜਿਹੜੇ ਅਧਿਕਾਰੀਆਂ ਨੇ ਮਾਈਨਿੰਗ ਕਰੀ ਆ, ਚਾਹੇ ਉਹ SDO 'ਚ ਸ਼ਾਮਲ ਆ, ਚਾਹੇ JE ਆ, ਚਾਹੇ ਆਪਣਾ ਜਿਹੜੇ ਠੇਕੇਦਾਰ ਆ, ਜਿਹਦਾ ਠੇਕਾ ਵਾ, ਅਸੀਂ ਇਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਆ। ਓਨਾ ਤੱਕ ਅਸੀਂ ਆਪਣਾ ਇਹ ਧਰਨਾ ਬਿਲਕੁਲ ਨਹੀਂ ਚੱਕਣਾ ਜਿੰਨਾ ਚਿਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤੇ ਅਸੀਂ ਇਹ ਨਹਿਰ ਦੇ ਵਿੱਚੋਂ ਵੀ ਜਿਹੜੇ ਦਰਖਤ ਨੇ, ਖਾਸ ਕਰਕੇ ਅਸੀਂ ਦਰਖਤ ਨੂੰ ਹੱਥ ਨਹੀਂ ਲਾਉਣ ਦੇਣਾ। ਜੇ ਦਰਖਤਾਂ ਨੂੰ ਇਹਨਾਂ ਨੇ ਛੇੜਛਾੜ ਕੀਤੀ, ਅਸੀਂ ਨਹਿਰ ਦਾ ਕੰਮ ਨਹੀਂ ਚੱਲਣ ਦੇਣਾ।
ਹਾਂਜੀ, ਮਨਜੀਤ ਸਿੰਘ ਢੀਂਡਸਾ ਜੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ। ਅੱਜ ਧਰਨਾ ਇਹ ਲਾਇਆ ਗਿਆ, 4-5 ਰੋਜ਼ ਪਹਿਲਾਂ ਨਾ ਇਹ ਨਹਿਰ ਪੱਕੀ ਕਰਨ ਲੱਗੇ ਸੀ। ਉਸ ਵਿਸ਼ੇ ਦੇ ਉੱਤੇ ਪਹਿਲਾਂ ਵੀ ਇੱਥੇ ਧਰਨਾ ਲੱਗਿਆ 2 ਦਿਨ। ਪ੍ਰਸ਼ਾਸਨ ਨਾਲ ਬਹਿ ਕੇ, ਐਸਡੀਐਮ ਸਾਹਿਬ ਸੀ, ਇਹਨਾਂ ਨੇ ਇਹਨਾਂ ਦਾ ਚੀਫ ਨਹਿਰੀ ਮਹਿਕਮੇ ਦੇ ਬੁਲਾ ਕੇ ਸਾਰੇ ਅਫਸਰ ਸਾਡਾ, ਅਸੀਂ ਉਹਨਾਂ ਨੂੰ ਲਿਖਤੀ ਮੰਗਾਂ ਦੇ ਦਿੱਤੀਆਂ, ਉਹਨਾਂ ਨੇ ਸਾਡੀਆਂ ਉਹਨਾਂ ਮੰਨ ਲਈਆਂ। ਮੰਨ ਕੇ ਜੋ ਹੋਇਆ ਵੀ ਇੱਕ ਤਾਂ ਇਹ ਨਹਿਰ ਪੱਕੀ ਨਹੀਂ ਹੋਊਗੀ, 60-60 ਫੁੱਟ ਇਹਦੇ ਕੋਲ ਢੰਡਿਆਂ ਵਾਲਾ ਸਾਈਫਨ ਕੋਲ ਹੋਊਗਾ, ਕੁਛ ਆਹ ਪੁਲ ਨੇ ਜਿਹੜੇ ਇਹਨਾਂ ਦੇ ਆਲਾ ਦੁਆਲਾ ਥੋੜ੍ਹਾ ਥੋੜ੍ਹਾ ਪੱਕਾ ਹੋਊਗਾ, ਵੀ ਇੱਕ ਮਿੱਟੀ ਨਹੀਂ ਚੱਕ ਕੇ ਕਿਤੇ ਲਿਜਾਈ ਜਾਊਗੀ, ਦਰਖਤ ਵੀ ਅਣਸਰਦੇ ਨੂੰ ਕੋਈ ਕੱਟਿਆ ਜਾਊਗਾ। ਪਰ ਹੁਣ ਇਹਨਾਂ ਨੇ ਉਹ ਫੈਸਲੇ ਦੀਆਂ ਧੱਜੀਆਂ ਉਡਾਤੀਆਂ। ਰਾਤ ਨੂੰ ਸੈਂਕੜੇ ਟਿੱਪਰ ਭਰ ਭਰ ਟਰਾਲੀਆਂ ਕੱਢ ਕੱਢ ਮਿੱਟੀ ਦੀਆਂ ਲਿਜਾ ਰਹੇ ਨੇ, ਦਰਖਤ ਪੱਟ ਕੇ ਵਿੱਚੇ ਦੇਈ ਜਾਂਦੇ ਨੇ, ਉਹ ਛੋਟੇ ਮੋਟੇ ਨੇ, ਉਹ ਥੱਲੇ ਨਾਲ ਹੀ ਲਾਉਣ ਲੱਗ ਗਏ। ਹੁਣ ਕੱਲ੍ਹ ਦੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਫੇਰ ਉੱਠ ਖੜ੍ਹੇ, ਯੂਨੀਅਨ ਆ ਗਈਆਂ ਇੱਥੇ, ਲੋਕ ਵਿਰੋਧ ਕਰਦੇ ਨੇ। ਉਹਨਾਂ ਨੇ ਕੱਲ੍ਹ ਸਾਰਾ ਦਿਨ ਦੇ ਵਿੱਚ ਉਹ ਸਾਈਡਾਂ ਤੇ ਨਾਲ ਹੀ ਦਰਖਤ ਵਿੱਚੇ ਦੱਬ ਤੇ ਤਾਂ ਕਿ ਉਹ ਪਤਾ ਨਾ ਲੱਗ ਸਕੇ। ਇਸ ਰੋਸ ਦੇ ਵਿੱਚ ਲੋਕਾਂ ਨੂੰ ਹੁਣ ਵਿਰੋਧ ਦੇ ਵਿੱਚ ਦੁਬਾਰਾ ਆਏ ਨੇ ਵੀ ਪ੍ਰਸ਼ਾਸਨ ਆਪਣੇ ਕੀਤੇ ਵਾਅਦੇ ਤੇ ਖੜਿਆ ਨਹੀਂ। ਉਹਨਾਂ ਨੂੰ ਅਸੀਂ ਪਰਸੋਂ ਦਾ ਮੈਸੇਜ ਪਾਇਆ, ਕਿਸੇ ਨੇ ਸੁਣੀ ਨਹੀਂ, ਇਸ ਲਈ ਹੁਣ ਸਾਨੂੰ ਰੋਡ ਜਾਮ ਕਰਨਾ ਪਿਆ।
ਕਿੰਨੇ ਟਾਈਮ ਤੱਕ ਬੰਦ ਰਹੂਗਾ ਜੀ ਇਹ?
ਟਾਈਮ ਤਾਂ ਹੁਣ ਜਿੰਨਾ ਚਿਰ ਕੋਈ ਪ੍ਰਸ਼ਾਸਨ ਆ ਕੇ ਗੱਲ ਨਹੀਂ ਕਰਦਾ, ਇਹਦਾ ਕੋਈ ਪੱਕਾ ਹੱਲ ਨਹੀਂ ਹੁੰਦਾ, ਉਸ ਟਾਈਮ ਤੇ ਹੀ ਬੰਦ ਹੀ ਰਹੂਗਾ ਇਹ ਜੀ। ਮਹਿਕਮਾ ਇਹ ਚਾਹੁੰਦੇ ਹੀ ਨਹੀਂ। ਅਸੀਂ ਲੋਕਾਂ ਤੋਂ ਵੀ ਮਾਫੀ ਮੰਗਦੇ ਹਾਂ ਜਿਹੜੇ ਕਹਿੰਦੇ ਰਸਤਾ ਬੰਦ ਕਰਦੇ ਨੇ, ਮਜਬੂਰੀ ਨੂੰ ਬੰਦ ਕਰਨਾ ਪਿਆ। ਅਸੀਂ ਮਾਫੀ ਮੰਗਦੇ ਹਾਂ ਪਹਿਲਾਂ ਹੀ ਉਹਨਾਂ ਤੋਂ, ਜਾਣੀ ਕਿਸੇ ਨੇ ਕਿਤੇ ਜ਼ਰੂਰੀ ਕੰਮ ਵੀ ਜਾਣਾ ਹੁੰਦਾ, ਇਸ ਲਈ ਉਹਨਾਂ ਤੋਂ ਵੀ ਮਾਫੀ ਮੰਗਦੇ ਹਾਂ।
ਦੇਖੋ, ਬਿਲਕੁਲ ਪਰਸੋਂ ਆਪਣੀ ਕਿਸਾਨ ਜਥੇਬੰਦੀਆਂ ਦਾ ਸਹਿਮਤੀ ਬਣੀ ਸੀ ਵੀ ਜਿਹੜੇ ਨਹਿਰ ਦੀ ਆਪਾਂ ਚੌੜੀ ਕਰਾਂਗੇ, ਥਲਾ ਪੱਕਾ ਨਹੀਂ ਕਰਾਂਗੇ, ਸਾਈਡਾਂ ਸਾਈਡਾਂ ਉੱਥੇ ਪੱਕੀਆਂ ਕਰਾਂਗੇ ਜਿੱਥੇ ਬਹੁਤ ਲੋੜ ਹੈਗੀ ਹੈ, ਉਹ ਏਰੀਆ ਇਹਨਾਂ ਨੂੰ ਦੱਸ ਦਿੱਤਾ ਗਿਆ ਸੀਗਾ। ਪਰ ਕੱਲ੍ਹ ਕਿਸਾਨ ਜਥੇਬੰਦੀਆਂ ਵੱਲੋਂ ਤੇ ਪਰਸੋਂ, ਸੌਰੀ, ਧਿਆਨ ਚ ਲਿਆਂਦਾ ਗਿਆ ਵੇ ਵੀ ਉਸ ਤੋਂ ਬਾਅਦ ਖਲਾਈ ਜਿਹੜੀ ਇਹਨਾਂ ਨੇ ਕੀਤੀ, ਉਹ ਇੰਨੀ ਕੁ ਜ਼ਿਆਦਾ ਕਰ ਦਿੱਤੀ ਜਿਹਨਾਂ ਕੁਝ ਰੁੱਖਾਂ ਨੂੰ ਵੀ ਨੁਕਸਾਨ ਹੋ ਗਿਆ ਵੇ ਤੇ ਕਿਸਾਨ ਜਥੇਬੰਦੀਆਂ ਦੇ ਕਹਿਣਾ ਵੀ ਮਿੱਟੀ ਵੇਚੀ ਗਈ ਹੈ। ਨੋ ਡਾਊਟ ਜਿਹੜੀ ਖਲਾਈ ਹੈ ਜ਼ਿਆਦਾ ਹੋਈ ਹੈ, ਨਜ਼ਰ ਮੌਕੇ ਤੇ ਵੇਖ ਕੇ ਆਂਦਾ, ਜਿਹੜੀ ਵੀਡੀਓ ਮੈਂ ਵੀ ਵੇਖੀ ਉਹਦੇ ਚ ਵੀ ਨਜ਼ਰ ਆਂਦਾ। ਇਸੇ ਸਦਕਾ ਮਾਣਯੋਗ ਡੀਸੀ ਸਾਹਿਬ ਵੱਲੋਂ ਆਨਰੇਬਲ ਸੈਕਟਰੀ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਵੀ ਜਿਹੜਾ ਉੱਥੇ ਮੌਕੇ ਦਾ ਜੇਈ ਸੀ ਜਾਂ ਐਸਡੀਓ ਸੀ, ਉਹਦੀ ਅਣਗਹਿਲੀ ਹੋਈ ਹੈ, ਮੌਕੇ ਤੇ ਗੈਰ ਹਾਜ਼ਰ ਹੋ ਗਿਆ ਜਾਂ ਚਲਾ ਗਿਆ ਜਾਂ ਲਾਪਰਵਾਹੀ ਹੋਈ ਹੈ। ਉਹਦੇ ਘਰ ਹੀ ਜਿਹੜੇ ਦੋ, ਇੱਕ ਦਿਵਾਂਸ਼ੂ ਸ਼ਰਮਾ ਐਸਡੀਓ ਨੇ ਤੇ then Kashish junior assistant, junior engineer ਹੈਗਾ, ਉਹ ਦੋਵਾਂ ਨੂੰ ਆਨਰੇਬਲ ਕ੍ਰਿਸ਼ਨ ਕੁਮਾਰ ਜੀ ਨੇ ਸਸਪੈਂਡ ਕਰ ਦਿੱਤਾ। ਸਾਡੇ ਸੈਕਟਰੀ ਸਾਹਿਬ ਨੇ ਆਨਰੇਬਲ, ਉਹਨਾਂ ਵੱਲੋਂ ਮੁਅੱਤਲ ਕਰ ਦਿੱਤਾ ਗਿਆ ਹੋਵੇ ਤੇ ਉਹਨਾਂ ਤੇ ਕਾਰਵਾਈ ਹੋਏਗੀ। ਹਾਂ, ਇੱਕ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਵੇ ਵੀ ਜਿਹੜੇ ਠੇਕੇਦਾਰ ਹੈਗਾ, ਜਿਹਨੇ ਮਿੱਟੀ ਦਾ ਕੱਢਣਾ ਠੇਕਾ ਲਿਆ ਸੀਗਾ, ਉਹਦੀ ਜਿਹੜੀ ਮਾਈਨਿੰਗ ਦਾ ਵੀ ਉਹਦੇ ਤੇ ਪਰਚਾ ਕੀਤਾ ਜਾਵੇ। ਸੋ ਅਸੀਂ ਹੁਣ ਮੇਰੀ ਕਮੇਟੀ ਦੀ ਇਲੈਕਸ਼ਨ ਹੈ 2 ਵਜੇ, 3 ਕੁ ਵਜੇ ਵਾਪਸ ਆ ਕੇ ਮੈਂ ਔਰ ਐਸਈ ਸਾਹਿਬ ਅਸੀਂ ਮੌਕਾ ਵਿਜ਼ਿਟ ਕਰਾਂਗੇ। ਜੋ ਇਹ ਰਿਪੋਰਟ ਬਣਾਉਣਗੇ, ਜੇ ਵਾਕਈ ਹੀ ਮਿੱਟੀ ਦੀ ਖੁਲਾਈ ਲੋੜ ਤੋਂ ਵੱਧ ਹੋ ਕੇ ਵਿਕੀ ਹੈ ਤੇ ਡੈਫੀਨਿਟਲੀ ਉਹਦੇ ਖਿਲਾਫ ਹੀ ਕਾਰਵਾਈ ਹੋਏਗੀ।
ਸਰ, ਇਹਨਾਂ ਨੇ ਕੱਲ੍ਹ ਹੀ ਕਹਿ ਦਿੱਤਾ ਸੀ ਕਿ ਵੀ ਜਿਹੜਾ ਵੀ 11 ਵਜੇ ਜਾਮ ਕੀਤਾ ਜਾਵੇਗਾ ਵੀ।
ਬਿਲਕੁਲ।
ਵੀ 11:30 ਵਜੇ ਵੇਟ ਕਰਕੇ ਕਰਿਆ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਕਾਫੀ ਲੇਟ ਪਹੁੰਚਿਆ।
ਦੇਖੋ, ਐਸਈ ਸਾਹਿਬ ਨਾਲ ਅਸੀਂ ਮੀਟਿੰਗ ਕਰਕੇ ਆਏ ਹਾਂ ਵੀ ਅਸੀਂ ਮੌਕਾ ਵੀ ਵੇਖਣਾ ਸੀ, ਕੁਝ ਰਿਪੋਰਟ ਵੀ ਲੈਣੀ ਸੀਗੀ ਔਰ ਇਹ ਆਰਡਰ ਵੀ ਲੈਣੇ ਸੀ ਤੁਹਾਨੂੰ ਵਿਖਾਉਣ ਵਾਸਤੇ। ਵਾਕਈ ਅਸੀਂ ਕਾਰਵਾਈ ਕਰ ਰਹੇ ਹਾਂ। ਸਰਕਾਰ ਦੀ ਮਨਸ਼ਾ ਸਾਫ਼ ਹੈ, ਕੋਈ ਸਾਡੀ ਗਲਤ ਮਨਸ਼ਾ ਨਹੀਂ ਹੈਗੀ। ਜੇ ਕਿਸੇ ਨੇ ਗਲਤ ਕੀਤਾ ਤਾਂ ਉਹਨੂੰ ਸਸਪੈਂਡ ਵੀ ਕੀਤਾ ਗਿਆ ਹੋਵੇ ਤੇ ਜੇ ਠੇਕੇਦਾਰ ਹੈ ਜਾਂ ਮਾਈਨਿੰਗ ਜਿਹਨੇ ਕੀਤੀ ਹੈ ਇਲੀਗਲ, ਉਹਦੇ ਖਿਲਾਫ ਵੀ ਕਾਰਵਾਈ ਹੋਏਗੀ। That's why.
Sir, ਹੁਣ ਰੋਡ ਦਰਖਤ ਵੱਢਣ ਦੀ ਗੱਲ ਕਰੀਏ ਤਾਂ ਇਹਨਾਂ ਕੋਲ ਮਨਜ਼ੂਰੀ ਹੈਗੀ ਦਰਖਤ ਵੱਢਣ ਦੀ?
ਉਹ ਦੇਖੋ ਜੀ, ਇਹ ਦੱਸਦੇ ਆ, ਐਸਈ ਸਾਹਿਬ ਦੱਸਦੇ ਤੁਹਾਨੂੰ।
ਤੁਹਾਡੀ ਕੋਈ ਗੱਲ ਨਹੀਂ ਹੋਈ ਇਹਦੇ ਬਾਰੇ ਇਹਨਾਂ ਨਾਲ?
ਨਹੀਂ, ਦੇਖੋ, ਜਿਹੜਾ ਜੋ ਇਹਨਾਂ ਦਾ ਕਹਿਣਾ ਵੀ ਉੱਥੇ ਜਿਹੜਾ ਝਾੜ, ਛੋਟੀ ਝਾੜੀ ਉਹ ਵੱਢੀ ਗਈ ਹੈ ਤੇ ਜੇ ਕੋਈ ਦਰਖਤ ਇਲੀਗਲ ਤਰੀਕੇ ਨਾਲ ਲਾਏਗਾ ਤਾਂ ਡੈਫੀਨਿਟਲੀ ਉਹੀ ਰਿਪੋਰਟ ਬਣਾ ਕੇ ਭੇਜਾਂਗੇ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਪਰ ਉਹ ਕਿਸਾਨ ਜਥੇਬੰਦੀਆਂ ਤਾਂ ਕਹਿ ਰਹੀਆਂ ਨੇ ਕਿ ਦਰਖਤ ਵਿੱਚੋਂ ਉਦੋਂ ਸੁੱਟ ਦਿੱਤੇ ਗਏ।
ਛੋਟੇ ਵੀਰ, ਮੈਂ ਉਹੀ ਕਹਿ ਰਿਹਾ ਨਾ, ਮੈਂ ਆ ਕੇ ਇਲੈਕਸ਼ਨ ਕਰਾ ਕੇ ਆਪੇ ਮੈਂ ਔਰ ਐਸਈ ਸਾਹਿਬ ਮੌਕਾ ਤੇ ਵਿਜ਼ਿਟ ਕਰਾਂਗੇ ਤੇ ਮੈਨੂੰ ਡੀ ਸਾਹਿਬ ਨੇ ਆਦੇਸ਼ ਦਿੱਤਾ ਰਿਪੋਰਟ ਬਣਾ ਕੇ ਭੇਜੋ, ਅਸੀਂ ਅੱਜ ਰਿਪੋਰਟ ਬਣਾ ਕੇ ਭੇਜਾਂਗੇ।
ਧਰਨਾ ਸਰ ਸਮਾਪਤ ਕਰਾਤਾ ਹੁਣ?
ਬੇਨਤੀ ਕੀਤੀ ਧਰਨਾ ਚੁੱਕਦੇ, ਲੋਕਾਂ ਨੂੰ ਜਿਹੜੀ ਆਵਾਜਾਈ ਚਾਲੂ ਕਰੀਏ। 3 ਵਜੇ ਦੁਬਾਰਾ ਵਾਪਸ ਮੈਂ ਇੱਥੇ ਆ ਰਿਹਾ ਜੀ।
ਨਹੀਂ, ਉਹਦੇ ਨਾ ਕੁਝ ਜਗ੍ਹਾ ਦੇ ਉੱਤੇ ਕੋਈ ਮਿੱਟੀ ਪੱਟੀ ਗਈ ਹੈ, ਸਾਈਡ ਸਾਈਡ ਦੇ ਉੱਤੇ ਪੱਟੀ ਗਈ ਹੈ। ਉਹਦੇ ਜਿਹੜੀ ਅਸੀਂ ਸਮਝੌਤੇ ਦੇ ਨਾਲ ਖੜ੍ਹੇ ਆ, ਹਮੇਸ਼ਾ ਜਿਹੜਾ ਸਮਝੌਤਾ ਕੀਤਾ ਗਿਆ ਉਹਦੇ ਨਾਲ 100% ਖੜਾਂਗੇ, ਇਹ ਨਹੀਂ ਹੈ। ਤੇ ਉਹਦੇ ਵਿੱਚ ਜਿਹੜੇ ਕਿੱਥੇ ਕੰਢੇ ਦੇ ਉੱਤੇ ਮਿੱਟੀ ਪੱਟੀ ਗਈ ਹੈ ਜਾਂ ਕੋਈ ਵੱਧ ਓਵਰ ਕਟਿੰਗ ਕਰ ਲਈ ਹੈ, ਠੀਕ ਹੈ, ਉਹ ਕੋਈ ਮਾੜੀ ਮਨਸ਼ਾ ਨਾਲ ਚਾਹੇ ਨਾ ਕੀਤੀ ਹੋਵੇ, ਪਰ ਉਹਦੇ ਤੇ ਅਸੀਂ ਐਕਸ਼ਨ ਜ਼ਰੂਰ ਲੈ ਲਿਆ ਕਿ ਵੀ ਜਿਹੜੀ ਵੀ ਉਹਨੇ ਕੋਈ ਆਪਣੀ, ਕੀ ਉਹਨੂੰ ਕਹਿੰਦੇ ਆ, ਲਾਪਰਵਾਹੀ ਕੀਤੀ ਹੈ ਸਟਾਫ ਦੇ ਮੈਂਬਰਾਂ ਨੇ, ਉਹਨਾਂ ਦੇ ਅਸੀਂ ਐਕਸ਼ਨ ਲੈ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ।
ਸਰ, ਜਿਹੜੇ ਅਫਸਰ ਸਸਪੈਂਡ ਕੀਤੇ ਗਏ ਨੇ, ਕੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਮਝੌਤਾ ਹੋਇਆ ਹੋਇਆ, ਫਿਰ ਵੀ ਉਹਨਾਂ ਨੇ ਅਣਗਹਿਲੀ ਕੀਤੀ, ਤੁਸੀਂ
ਉਹ ਮੇਬੀ ਇਹ ਵੀ ਹੋ ਸਕਦਾ ਨਾ ਵੀ ਉੱਥੇ ਨਾ ਉਹ ਰਾਤ ਦਾ ਟਾਈਮ ਸੀਗਾ, ਕਿਤੇ ਕੋਈ ਕਰਕੇ ਚਲੇ ਗਿਆ ਹੋਵੇ, ਠੀਕ ਹੈ, ਰਾਤ ਨੂੰ ਕਈ ਵਾਰੀ ਨਹੀਂ ਬੰਦਾ ਹੁੰਦਾ।
ਤੁਹਾਡੇ ਵੱਲੋਂ ਜਿਹੜੇ ਆਰਡਰ ਨੇ ਮਿੱਟੀ ਪੁੱਟਣ ਦੇ, ਕਿੰਨੇ ਕਿੰਨੇ ਫੁੱਟ ਦੇ ਨੇ?
ਸਾਡੇ ਲਈ
ਕਿਸਾਨਾਂ ਵੱਲੋਂ ਕਿਹਾ ਗਿਆ ਕਿ ਉਹ 25-25 ਫੁੱਟ ਤੱਕ ਜਿਹੜਾ ਰੋਡ ਦੇ ਨਾਲ ਤੱਕ ਪਹੁੰਚ ਗਏ ਨੇ।
ਨਹੀਂ, ਜਿਹੜੇ ਸਾਡੇ ਕੋਲੇ ਲਾਈਨ ਲਾਈ ਹੋਈ ਹੈ ਨਾ, ਉਹ ਉਹਦੇ ਵਿੱਚ ਸਾਡੀ ਪਾਈ ਹੋਈ ਹੈ ਐਜ਼ ਪਰ ਸੈਕਸ਼ਨ ਦੇ ਮੁਤਾਬਕ ਨਾ, ਰੋਡ ਦੇ ਨਾਲ ਨਹੀਂ ਹੁੰਦਾ, ਉਹਦੀ ਸੈਂਟਰ ਲਾਈਨ ਤੋਂ ਹੁੰਦਾ ਹੈ। ਜਿਹੜੀ ਨਹਿਰ ਦੀ ਸੈਂਟਰ ਲਾਈਨ ਹੈ ਨਾ, ਉਹਦੇ ਆਲੇ ਦੁਆਲੇ ਹੁੰਦਾ ਵੀ ਕਿੱਥੇ ਕਿੱਥੇ ਤੱਕ ਅਸੀਂ ਲੈ ਕੇ ਜਾਣੀ ਹੈ। 10 ਫੁੱਟ ਤੱਕ, ਠੀਕ ਹੈ। ਉਹ ਨਹੀਂ, ਨਹਿਰ ਦੀ ਸੈਂਟਰ ਲਾਈਨ ਤੋਂ ਜ਼ਿਆਦਾ ਹੁੰਦਾ ਨਾ, ਤੇ ਜਿਹੜਾ ਉਸ ਹਿਸਾਬ ਨਾਲ ਉਹਨਾਂ ਨੇ ਕੀਤਾ ਹੋਇਆ। ਬਾਕੀ ਅਸੀਂ ਮੌਕਾ ਦੇਖਣਾ ਹੈ, ਮੌਕੇ ਦੇਖ ਕੇ ਜੇ ਸਾਨੂੰ ਲੱਗੂਗਾ ਇੱਥੇ, ਅਸੀਂ ਉਹਨਾਂ ਤੇ ਐਕਸ਼ਨ ਹੋਊਗਾ।
ਮਿੱਟੀ ਸਰ ਵੇਚੀ ਗਈ ਸੀਗੀ ਉਹ ਕਿਵੇਂ ਜਿਹੜੀ?
ਨਹੀਂ, ਮਿੱਟੀ ਵੇਚੀ ਨਹੀਂ ਗਈ ਸੀ। ਐਕਚੁਅਲੀ ਜਿਹੜੇ ਮੇਰੇ ਕੋਲ ਰਿਪੋਰਟ ਆਈ ਹੈ ਨਾ, ਉਹ ਤਾਂ ਉਹਨੇ ਬੰਨ੍ਹ ਇੱਕ ਅੱਗੇ ਬਣਾ ਕੇ ਨਾ ਪਾਣੀ ਕੱਢਣਾ ਸੀਗਾ, ਉਹਦੇ ਤੇ ਸੀਗਾ। ਪਰ ਕੁਝ ਲੋਕਾਂ ਨੇ ਕਿਹਾ ਕਿ ਵੀ ਇਹਦੇ ਵਿੱਚ ਇੱਕ ਦੋ ਟਰਾਲੀਆਂ ਫੜੀਆਂ ਵੀ ਗਈਆਂ ਨੇ, ਪਰ ਜੇ ਉਹ ਸੱਚੀਆਂ ਹੋਈਆਂ, then we will take the action.
ਦਰਖਤਾਂ ਦੀ ਗੱਲ ਕਰੀਏ ਤਾਂ ਦਰਖਤ
ਦਰਖਤ ਦੀਆਂ ਨਾ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਸੀ, ਦਰਖਤ ਦੀਆਂ ਨਾ ਪਾਣੀ ਚੱਲਣ ਦੇ ਨਾਲ ਇਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਨਿਕਲੀਆਂ ਹੋਈਆਂ ਨੇ ਕਾਫੀ ਜਗ੍ਹਾ ਤੇ। ਹੁਣ ਵੀ ਤੁਸੀਂ ਦੇਖਦੇ ਹੋ ਨਿਕਲੀਆਂ ਹੋਈਆਂ ਨੇ ਜਾਂ ਕੋਈ ਡਿੱਗੇ ਵੀ ਪਏ ਨੇ ਇਹਦੇ ਵਿੱਚ, ਠੀਕ ਹੈ। ਜੇ ਕੋਈ ਮੈਂ ਇਹੋ ਜਿਹੀ ਨਿਗਾਹ ਦੇ ਵਿੱਚ ਆਉਂਦਾ ਵੀ ਦਰਖਤ ਤੋੜਿਆ ਗਿਆ ਜਾਂ ਸੁੱਟਿਆ ਗਿਆ।
ਸਰ, ਮਨਜ਼ੂਰੀ ਹੈ ਜਾਂ ਨਹੀਂ ਹੈ?
ਨਹੀਂ, ਅਸੀਂ ਦਰਖਤ ਕੋਈ ਸਿੱਟਣ ਦੀ ਮਨਜ਼ੂਰੀ, ਅਸੀਂ ਨਾ ਹੀ ਸਿੱਟਣ ਦੀ ਕੋਈ ਮਨਸ਼ਾ ਸਾਡੀ, ਨਾ ਹੀ ਅਸੀਂ ਸਿੱਟਣਾ ਦਰਖਤ। ਜੇ ਕੋਈ ਇਹ ਅਸੀਂ ਦੇਖ ਕੇ ਵੀ ਕਿੱਥੇ ਡਿੱਗਿਆ ਹੋਇਆ ਤੇ ਅਸੀਂ ਉਹਦੇ ਰਿਐਕਸ਼ਨ
ਇਸ ਦਾ ਮਤਲਬ ਇਹ ਹੈ ਵੀ ਤੁਸੀਂ ਜਿਹੜੀ ਦਰਖਤ ਵੱਢਣ ਦੀ ਮਨਜ਼ੂਰੀ ਤੁਹਾਡੇ ਕੋਲ ਹੈ ਨਹੀਂ, ਪਰ ਫਿਰ ਵੀ ਦਰਖਤ ਜਿਹੜੇ ਪੱਟੇ ਗਏ ਨੇ।
ਅਸੀਂ ਦਰਖਤ ਵੱਢਣ ਦਾ ਇਹ ਰੀਚ ਦੇ ਵਿੱਚ ਸਾਡਾ ਕੋਈ ਉਹ ਨਹੀਂ ਹੈਗਾ ਵੀ ਮਨਸ਼ਾ ਨਹੀਂ ਹੈ ਵੀ ਅਸੀਂ ਵੀ ਦਰਖਤ ਦੇ ਵਿੱਚ ਵੱਢਣਾ ਹੈ।
ਪਰ ਦਰਖਤ ਤਾਂ ਉੱਥੇ
ਤੁਸੀਂ ਨਾ ਜੀ ਇੱਥੋਂ ਵੀ ਦਰਖਤ ਖੜ ਕੇ ਦੇਖ ਸਕਦੇ ਹੋ, ਉਹ ਦੇਖੋ ਵਿੱਚ ਡਿੱਗੇ ਹੋਏ ਦਰਖਤ ਨੇ, ਉਧਰਲੇ ਪਰਲੇ ਪਾਸੇ ਲਾਇਓ ਜਰਾ ਕੈਮਰਾ ਉਧਰ।
ਜੇ ਕੋਈ ਕਿਸੇ ਨੇ ਵੱਢਿਆ ਗਿਆ, ਦੇਖ ਸਕਦੇ ਹੋ, ਉਹ ਦੇਖੋ ਸਾਹਮਣੇ ਜਿਹੜਾ ਉਹ ਦੇਖੋ ਜਿਹੜਾ
ਨਵੇਂ ਤੇ ਪੁਰਾਣੇ ਦਾ ਫਰਕ ਹੁੰਦਾ ਭਾਜੀ,
ਉਹ
ਉਹ ਦੇਖੋ ਤੁਸੀਂ,
ਉਹ ਤੁਹਾਨੂੰ ਵੀ ਦਿਖਦੇ ਨੇ ਤੇ ਉੱਥੇ ਮੌਕੇ ਦੀਆਂ ਤਸਵੀਰਾਂ
ਸਾਹਮਣੇ ਦੇਖੋ ਤਾਂ
ਉਹ ਜਿਹੜੀਆਂ ਕਈ ਐ ਨਾ ਜੀ, ਕਈ ਵਾਰੀ
ਵੀ ਬਿਆਨ ਕਰਦੀਆਂ ਨੇ।
ਅਸੀਂ ਬਾਕੀ ਉਹਦਾ ਮੌਕਾ ਦੇਖ ਕੇ ਜੇ ਕੋਈ ਇਹੋ ਜਿਹਾ ਸਾਨੂੰ ਲਿਖਿਆ, ਅਸੀਂ ਦੇ will take the action against ਜਿਹਨੇ ਵੀ ਡਿੱਗਿਆ, ਚਾਹੇ ਉਹਦੇ ਅਗੇਂਸਟ ਉਹ ਵੀ।
ਛੋਟੀ ਝਾੜੀਆਂ ਹੁੰਦੀਆਂ ਨਾ, ਡਿੱਗ ਜਾਂਦੀਆਂ ਨੇ।